ਸਿਆਣੇ ਕਹਿੰਦੇ ਨੇ ਕਿ ਕਰਮਾਂ ਦਾ ਲੇਖਾ ਜੋਖਾ ਤਾਂ ਦੇਣਾ ਹੀ ਪੈਂਦਾ, ਕਿਉਂਕਿ ਉਹ ਰੱਬ ਕਦੇ ਰਿਸ਼ਵਤ ਨਹੀਂ ਲੈਂਦਾ। ਸੋ ਕਈ ਵਾਰ ਅਸੀਂ ਸੋਚਦੇ ਹਾਂ ਕਿ ਜਾਇਦਾਦ ਤੇ ਤਾਕਤ ਸਭ ਕੁਝ ਹਾਸਲ ਕਰਨ ਲਈ ਕਾਫੀ ਆ, ਪਰ ਕੀ ਕਦੀ ਤੁਸੀਂ ਸੋਚਿਆ ਜੀਵਨ ਵਿੱਚ ਅਸਲੀ ਖੁਸ਼ੀ ਤੇ ਆਤਮਿਕ ਸ਼ਾਂਤੀ ਕਿੱਥੋਂ ਮਿਲਦੀ ਆ? ਅਸੀਮ ਧਨ, ਉੱਚੇ ਅਹੁਦੇ ਤੇ ਸੰਸਾਰਿਕ ਸਫਲਤਾਵਾਂ ਦੀ ਖੇਡ ਵਿੱਚ ਕਈ ਵਾਰ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਿਰਫ ਅਸਥਾਈ ਨੇ, ਇਹਨਾਂ ਚੀਜ਼ਾਂ ਨੇ ਸਦਾ ਲਈ ਨਹੀਂ ਰਹਿਣਾ। ਜੀਵਨ ਦੀ ਸਫਲਤਾ ਸਿਰਫ ਧਨ ਵਿੱਚ ਨਹੀਂ, ਬਲਕਿ ਕਰਮਾਂ ਵਿੱਚ ਲੁਕੀ ਹੋਈ ਆ, ਜੋ ਅਸੀਂ ਹਰ ਦਿਨ ਕਰਦੇ ਹਾਂ। ਸਾਡਾ ਅੰਦਰਲਾ ਖੋਖਲਾਪਨ ਕਿਵੇਂ ਬਾਹਰੀ ਕਾਮਯਾਬੀ ਨੂੰ ਬੇਮਾਨਾ ਕਰ ਸਕਦਾ, ਇਹ ਸਮਝਣਾ ਆਸਾਨ ਨਹੀਂ ਆ। ਸੱਚਮੁੱਚ ਦਿਲ ਦੀ ਸੰਤੁਸ਼ਟੀ ਖਰੀਦੀ ਜਾ ਸਕਦੀ? ਕੀ ਕਦੇ ਕਿਸੇ ਨੇ ਇਸ ਦੁਨਿਆਵੀ ਦੌੜ ਵਿੱਚ ਹਾਰ ਮੰਨ ਕੇ ਅਸਲ ਮਕਸਦ ਨੂੰ ਸਮਝਿਆ? ਇਹ ਸਮਝਣਾ ਆਸਾਨ ਨਹੀਂ ਕਿ ਸੱਚਮੁੱਚ ਦਿਲ ਦੀ ਸੰਤੁਸ਼ਟੀ ਖਰੀਦੀ ਜਾ ਸਕਦੀ। ਕੀ ਕਦੇ ਕਿਸੇ ਨੇ ਇਸ ਦੁਨਿਆਵੀ ਦੌੜ ਵਿੱਚ ਹਾਰ ਮੰਨ ਕੇ ਅਸਲ ਮਕਸਦ ਨੂੰ ਸਮਝਿਆ? ਆਓ ਅੱਜ ਇਹ ਸਮਝੀਏ ਕਿ ਅਸਲ ਵਿੱਚ ਕੋਈ ਰਾਹ ਹੁੰਦਾ ਜੋ ਸ਼ਾਂਤੀ ਤੇ ਸੰਤੋਖ ਵੱਲ ਲੈ ਕੇ ਜਾਂਦਾ। ਬਹੁਤ ਸਮਾਂ ਪਹਿਲਾਂ ਦੀ ਗੱਲ ਆ, ਇੱਕ ਰਾਜ ਵਿੱਚ ਸਭ ਤੋਂ ਧਨਾਢ ਵਪਾਰੀ ਰਹਿੰਦਾ ਸੀ। ਉਸ ਦਾ ਨਾਂ ਰੂਪ ਸੀ। ਉਹ ਆਪਣੇ ਵਪਾਰਿਕ ਖੇਤਰ ਵਿੱਚ ਇੰਨਾ ਸਫਲ ਹੋ ਗਿਆ ਕਿ ਉਸ ਦੀ ਸੰਪਤੀ ਹੁਣ ਰਾਜ ਦੇ ਕਈ ਹਿੱਸਿਆਂ ਵਿੱਚ ਫੈਲੀ ਹੋਈ ਸੀ। ਰੂਪ ਕੋਲ ਬੇਅੰਤ ਧਨ ਤੇ ਐਸ਼ੋ ਆਰਾਮ ਦੇ ਸਾਧਨ ਸੀ, ਪਰ ਉਸ ਦੀ ਆਤਮਾ ਸ਼ਾਂਤੀ ਤੇ ਸੰਤੋਖ ਤੋਂ ਕੋਹਾਂ ਦੂਰ ਸੀ। ਰੂਪ ਇੱਕ ਅਜਿਹਾ ਬੰਦਾ ਸੀ ਜੋ ਆਪਣੀ ਬੁੱਧੀਮਤਾ ਤੇ ਚਲਾਕੀ ਨਾਲ ਧਨ ਇਕੱਠਾ ਕਰਦਾ ਸੀ। ਉਹਦੀ ਆਦਤ ਸੀ ਕਿ ਉਹ ਛੋਟੇ ਵਪਾਰੀਆਂ ਦਾ ਸ਼ੋਸ਼ਣ ਕਰਦਾ ਤੇ ਗਰੀਬ ਕਿਸਾਨਾਂ ਤੋਂ ਪੈਸਾ ਠੱਗਦਾ। ਉਹਦਾ ਇੱਕੋ ਇੱਕ ਮੰਤਰ ਸੀ ਕਿ ਧਨ ਹੀ ਤਾਕਤ ਹੈ ਤੇ ਤਾਕਤ ਹੀ ਸਭ ਕੁਝ ਹੈ। ਉਹਨੇ ਕਦੇ ਵੀ ਪਾਪ ਤੇ ਪੁੰਨ ਦੇ ਬਾਰੇ ਗੰਭੀਰਤਾ ਨਾਲ ਨਹੀਂ ਸੀ ਸੋਚਿਆ। ਉਹਦੇ ਲਈ ਇਹ ਜ਼ਿੰਦਗੀ ਸਿਰਫ ਲਾਭ ਤੇ ਨੁਕਸਾਨ ਦੀ ਖੇਡ ਸੀ, ਜਿਹਦੇ ਵਿੱਚ ਜਿੱਤਣਾ ਹੀ ਉਹਦਾ ਮਕਸਦ ਸੀ। ਵਪਾਰੀ ਦੀ ਪਤਨੀ ਨਿਰਮਲਾ ਉਸ ਦੇ ਉਲਟ ਸੀ। ਉਹ ਧਾਰਮਿਕ, ਨਰਮ ਦਿਲ ਤੇ ਦਿਆਲੂ ਸੁਭਾਅ ਦੀ ਮਾਲਕਣ ਸੀ। ਉਹ ਹਰ ਰੋਜ਼ ਅੰਦਰ ਜਾਂਦੀ, ਰੱਬ ਦੀ ਪੂਜਾ ਕਰਦੀ ਤੇ ਹੋਰਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੀ। ਉਹ ਅਕਸਰ ਆਪਣੇ ਪਤੀ ਨੂੰ ਕਹਿੰਦੀ ਕਿ ਧਨ ਸਿਰਫ ਭੌਤਿਕ ਸੁੱਖ ਦਿੰਦਾ, ਪਰ ਪੁੰਨ ਸਾਨੂੰ ਹਮੇਸ਼ਾ ਆਤਮਿਕ ਸੁੱਖ ਤੇ ਸ਼ਾਂਤੀ ਪ੍ਰਦਾਨ ਕਰਦਾ। ਸਾਨੂੰ ਜੀਵਨ ਵਿੱਚ ਧਰਮ ਤੇ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ।
ਵਪਾਰੀ ਇਹਨਾਂ ਗੱਲਾਂ ਨੂੰ ਬੇਵਕੂਫੀ ਸਮਝਦਾ ਤੇ ਹਮੇਸ਼ਾ ਹੱਸ ਕੇ ਟਾਲ ਦਿੰਦਾ। ਉਹ ਕਹਿੰਦਾ ਸੀ ਕਿ ਇਹ ਤੇਰੇ ਧਰਮ ਦੀਆਂ ਗੱਲਾਂ ਮੇਰੇ ਲਈ ਬੇਮਤਲਬ ਨੇ। ਮੈਂ ਆਪਣੇ ਕਰਮਾਂ ਦਾ ਨਤੀਜਾ ਖੁਦ ਵੇਖ ਰਿਹਾ। ਮੈਂ ਇੱਕ ਧਨਵਾਨ ਵਿਅਕਤੀ ਹਾਂ, ਸ਼ਕਤੀਸ਼ਾਲੀ ਹਾਂ ਤੇ ਲੋਕ ਮੇਰੇ ਤੋਂ ਡਰਦੇ ਨੇ। ਬਸ ਇਹੀ ਮੇਰੇ ਲਈ ਕਾਫੀ ਹੈ। ਸੋ ਸਮਾਂ ਲੰਘਦਾ ਗਿਆ, ਵਪਾਰੀ ਦਾ ਵਪਾਰ ਵਧਦਾ ਗਿਆ। ਉਹਦਾ ਧਨ ਤੇ ਸੰਪਤੀ ਹੁਣ ਇੰਨੀ ਵੱਧ ਚੁੱਕੀ ਸੀ ਕਿ ਉਹ ਰਾਜ ਦੇ ਰਾਜ ਪਰਿਵਾਰ ਨਾਲ ਵੀ ਸੰਪਰਕ ਵਿੱਚ ਆ ਗਿਆ। ਰਾਜੇ ਦੇ ਦਰਬਾਰ ਵਿੱਚ ਉਸ ਨੂੰ ਬੜੀ ਇੱਜ਼ਤ ਦੀ ਨਿਗਾਹ ਨਾਲ ਵੇਖਿਆ ਜਾਂਦਾ ਸੀ, ਕਿਉਂਕਿ ਉਹਦੀ ਆਰਥਿਕ ਸ਼ਕਤੀ ਦਾ ਪ੍ਰਭਾਵ ਰਾਜ ਰਾਜਨੀਤੀ ਤੇ ਵੀ ਪੈਂਦਾ ਸੀ। ਰੂਪ ਦਾ ਨਾਮ ਹੁਣ ਸਿਰਫ ਇੱਕ ਵਪਾਰੀ ਤੱਕ ਸੀਮਤ ਨਹੀਂ, ਸਗੋਂ ਉਹ ਇੱਕ ਰਾਜਨੀਤਿਕ ਸ਼ਕਤੀ ਵਜੋਂ ਉੱਭਰ ਚੁੱਕਿਆ ਸੀ। ਪਰ ਉਸ ਦਾ ਲੋਭ ਇੱਥੇ ਖਤਮ ਨਹੀਂ ਹੋਇਆ। ਉਸਨੇ ਵੇਖਿਆ ਕਿ ਰਾਜ ਦੇ ਕਈ ਹਿੱਸਿਆਂ ਵਿੱਚ ਗਰੀਬ ਕਿਸਾਨ ਅਜੇ ਵੀ ਆਪਣੀਆਂ ਛੋਟੀਆਂ-ਛੋਟੀਆਂ ਜ਼ਮੀਨਾਂ ਉੱਪਰ ਮਿਹਨਤ ਕਰ ਰਹੇ ਨੇ। ਉਹਨਾਂ ਜ਼ਮੀਨਾਂ ਦੇ ਉੱਪਰ ਵਪਾਰੀ ਦੀਆਂ ਨਜ਼ਰਾਂ ਸੀ, ਕਿਉਂਕਿ ਉਹ ਜਾਣਦਾ ਸੀ ਕਿ ਉਹ ਜ਼ਮੀਨਾਂ ਬਹੁਤ ਉਪਜਾਊ ਨੇ ਤੇ ਉਹਨਾਂ ਵਿੱਚੋਂ ਹੋਰ ਪੈਸਾ ਕਮਾਇਆ ਜਾ ਸਕਦਾ। ਉਸਨੇ ਇੱਕ ਯੋਜਨਾ ਬਣਾਈ। ਉਹ ਇਹਨਾਂ ਕਿਸਾਨਾਂ ਦੀਆਂ ਜ਼ਮੀਨਾਂ ਹਥਿਆ ਲਵੇਗਾ ਤੇ ਉਹਨਾਂ ਨੂੰ ਆਪਣੇ ਧੰਦੇ ਵਿੱਚ ਸ਼ਾਮਲ ਕਰੇਗਾ। ਵਪਾਰੀ ਨੇ ਆਪਣੀ ਯੋਜਨਾ ਦੇ ਅਨੁਸਾਰ ਕੰਮ ਕਰਨਾ ਸ਼ੁਰੂ ਕੀਤਾ। ਉਸਨੇ ਕਿਸਾਨਾਂ ਨੂੰ ਕਰਜ਼ਾ ਦਿੱਤਾ ਤੇ ਜਦੋਂ ਕਿਸਾਨ ਉਹਦਾ ਕਰਜ਼ਾ ਵਾਪਸ ਨਾ ਕਰ ਸਕੇ, ਉਹਨੇ ਉਹਨਾਂ ਦੀਆਂ ਜ਼ਮੀਨਾਂ ਜ਼ਬਤ ਕਰ ਲਈਆਂ। ਉਹ ਸਿਰਫ ਉਹਨਾਂ ਨਾਲ ਹੀ ਨਾਇਨਸਾਫੀ ਨਹੀਂ ਕਰ ਰਿਹਾ ਸੀ, ਸਗੋਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਬਦਹਾਲੀ ਵਿੱਚ ਛੱਡ ਰਿਹਾ ਸੀ। ਹੌਲੀ-ਹੌਲੀ ਵਪਾਰੀ ਨੇ ਪਿੰਡਾਂ ਦੇ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰ ਲਿਆ ਤੇ ਉਹਨਾਂ ਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰ ਲਿਆ। ਉਹਦੀ ਪਤਨੀ ਇਹਨਾਂ ਕੰਮਾਂ ਤੋਂ ਬਹੁਤ ਦੁਖੀ ਸੀ। ਉਹਨੇ ਕਈ ਵਾਰ ਵਪਾਰੀ ਅੱਗੇ ਬੇਨਤੀ ਕੀਤੀ ਕਿ ਉਹ ਇਹਨਾਂ ਪਾਪਾਂ ਤੋਂ ਡਰੇ ਤੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੇ, ਗਰੀਬਾਂ ਦੀਆਂ ਬਦਅਸੀਸਾਂ ਨਾ ਲਵੇ। ਪਰ ਵਪਾਰੀ ਨੇ ਉਸ ਦੀ ਇੱਕ ਨਾ ਸੁਣੀ। ਉਹ ਹੋਰ ਜ਼ਿਆਦਾ ਸੰਪਤੀ ਇਕੱਠੀ ਕਰਨ ਵਿੱਚ ਲੱਗਿਆ ਰਿਹਾ। ਉਸ ਦਾ ਲੋਭ ਲਗਾਤਾਰ ਵਧਦਾ ਗਿਆ। ਇੱਕ ਦਿਨ ਪਿੰਡ ਵਿੱਚ ਇੱਕ ਮਹਾਤਮਾ ਆਏ, ਜੋ ਆਪਣੀ ਸਾਧਨਾ ਤੇ ਗਿਆਨ ਲਈ ਮਸ਼ਹੂਰ ਸੀ। ਉਹ ਪਿੰਡ ਦੇ ਲੋਕਾਂ ਨੂੰ ਧਰਮ ਤੇ ਸੱਚ ਦਾ ਉਪਦੇਸ਼ ਦੇਣ ਲਈ ਯਾਤਰਾ ਕਰ ਰਹੇ ਸੀ। ਜਦੋਂ ਵਪਾਰੀ ਦੀ ਪਤਨੀ ਨੂੰ ਮਿਲੇ, ਉਹਨਾਂ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ, ਤੇਰੇ ਪੁੰਨ ਦੇ ਕਰਮ ਤੈਨੂੰ ਜੀਵ ਜੀਵਨ ਵਿੱਚ ਸ਼ਾਂਤੀ ਤੇ ਮੁਕਤੀ ਵੱਲ ਲੈ ਜਾਣਗੇ, ਪਰ ਧਿਆਨ ਰੱਖੀਂ, ਪਾਪ ਦਾ ਫਲ ਜ਼ਰੂਰ ਮਿਲਦਾ ਏ। ਜਿਨ੍ਹਾਂ ਦੇ ਦਿਲਾਂ ਵਿੱਚ ਲੋਭ ਤੇ ਜ਼ੁਲਮ ਦਾ ਵਾਸ ਹੁੰਦਾ ਏ, ਉਹਨਾਂ ਨੂੰ ਜੀਵਨ ਵਿੱਚ ਹਨੇਰਾ ਤੇ ਦੁੱਖ ਹੀ ਮਿਲਦਾ ਏ। ਵਪਾਰੀ ਦੀ ਪਤਨੀ ਨੇ ਮਹਾਤਮਾ ਨਾਲ ਆਪਣੇ ਪਤੀ ਬਾਰੇ ਗੱਲ ਕੀਤੀ ਤੇ ਬੇਨਤੀ ਕੀਤੀ ਕਿ ਉਹ ਵਪਾਰੀ ਨੂੰ ਸਹੀ ਰਾਹ ਤੇ ਲਿਆਉਣ।
ਮਹਾਤਮਾ ਨੇ ਕਿਹਾ, ਪਾਪ ਤੇ ਪੁੰਨ ਦਾ ਫਲ ਵਿਅਕਤੀ ਨੂੰ ਉਸ ਦੀ ਆਤਮਾ ਦੀ ਗਹਿਰਾਈ ਵਿੱਚ ਮਹਿਸੂਸ ਹੁੰਦਾ। ਤੇਰੇ ਪਤੀ ਵਪਾਰੀ ਨੂੰ ਵੀ ਇੱਕ ਦਿਨ ਇਸ ਦਾ ਨਤੀਜਾ ਭੁਗਤਣਾ ਪਵੇਗਾ, ਪਰ ਹਾਲੇ ਉਹ ਆਪਣੇ ਪਾਪਾਂ ਵਿੱਚ ਅੰਨ੍ਹਾ ਹੋਇਆ ਵਾ, ਪਰ ਸਮਾਂ ਆਉਣ ਤੇ ਉਹਨੂੰ ਇਹ ਸਮਝ ਜ਼ਰੂਰ ਆਵੇਗੀ। ਉਹ ਮਹਾਤਮਾ ਇਹ ਵਚਨ ਕਰਕੇ ਚਲੇ ਗਏ। ਹੁਣ ਵਪਾਰੀ ਦੀ ਸਫਲਤਾ ਤੇ ਸ਼ਕਤੀ ਇਸ ਹੱਦ ਤੱਕ ਪਹੁੰਚ ਚੁੱਕੀ ਸੀ ਕਿ ਉਹ ਰਾਜੇ ਦੇ ਦਰਬਾਰ ਵਿੱਚ ਅਹਿਮ ਫੈਸਲਿਆਂ ਵਿੱਚ ਵੀ ਦਖਲ ਦੇਣ ਲੱਗ ਗਿਆ। ਉਸਨੇ ਆਪਣੇ ਵਪਾਰਿਕ ਧੰਦੇ ਨੂੰ ਇੰਨਾ ਵਧਾ ਲਿਆ ਸੀ ਕਿ ਰਾਜ ਦੀ ਆਰਥਿਕ ਹਾਲਤ ਵੀ ਉਸ ਦੇ ਉੱਪਰ ਨਿਰਭਰ ਹੋ ਗਈ ਸੀ। ਰਾਜੇ ਨੂੰ ਵੀ ਵਪਾਰੀ ਦੀ ਆਰਥਿਕ ਸ਼ਕਤੀ ਦਾ ਸਾਹਮਣਾ ਕਰਨ ਵਿੱਚ ਮੁਸ਼ਕਲ ਹੋ ਰਹੀ ਸੀ, ਕਿਉਂਕਿ ਰਾਜ ਦੇ ਕਈ ਹਿੱਸਿਆਂ ਵਿੱਚ ਉਸ ਦੇ ਵਪਾਰਿਕ ਸਥਾਨ ਸੀ। ਅਚਾਨਕ ਹੁਣ ਵਪਾਰੀ ਦੇ ਅੰਦਰ ਕੁਝ ਬਦਲਣਾ ਸ਼ੁਰੂ ਹੋ ਗਿਆ। ਉਸ ਨੂੰ ਰਾਤ ਨੂੰ ਸੌਣ ਵਿੱਚ ਮੁਸ਼ਕਲ ਆਉਣ ਲੱਗੀ। ਜਦੋਂ ਉਹ ਸੌਂਦਾ ਤਾਂ ਉਸ ਨੂੰ ਅਜੀਬੋ-ਗਰੀਬ ਸੁਪਨੇ ਆਉਂਦੇ, ਜਿਨ੍ਹਾਂ ਵਿੱਚ ਉਹ ਖੁਦ ਨੂੰ ਇੱਕ ਘੋਰ ਹਨੇਰੇ ਵਿੱਚ ਡੁੱਬਦਾ ਹੋਇਆ ਵੇਖਦਾ। ਉਹ ਸੁਪਨੇ ਵਿੱਚ ਵੇਖਦਾ ਕਿ ਜਿਨ੍ਹਾਂ ਕਿਸਾਨਾਂ ਤੋਂ ਉਸਨੇ ਜ਼ਮੀਨਾਂ ਖੋਹ ਲਈਆਂ ਨੇ, ਉਹ ਸਾਰੇ ਉਸ ਨੂੰ ਸਰਾਪ ਦੇ ਰਹੇ ਨੇ। ਉਹਨਾਂ ਦੇ ਰੋਂਦੇ ਕੁਰਲਾਉਂਦੇ ਚਿਹਰਿਆਂ ਨੂੰ ਵੇਖ ਕੇ ਉਹ ਕੰਬ ਕੇ ਉੱਠ ਜਾਂਦਾ। ਨੀਂਦ ਵਿੱਚ ਵੀ ਉਸ ਨੂੰ ਭੜਕਣਾ ਲੱਗੀ ਰਹਿੰਦੀ, ਮਾਨਸਿਕ ਪੀੜਾ ਹੁੰਦੀ ਰਹਿੰਦੀ। ਐਸੇ ਦੌਰਾਨ ਵਪਾਰੀ ਦੀ ਪਤਨੀ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਜਿਸ ਦਾ ਨਾਮ ਸਿਧਾਰਥ ਰੱਖਿਆ ਗਿਆ। ਸਿਧਾਰਥ ਰੂਪ ਤੇ ਨਿਰਮਲਾ ਦਾ ਇਕਲੌਤਾ ਪੁੱਤਰ ਸੀ ਤੇ ਉਸ ਦੇ ਜਨਮ ਦੇ ਨਾਲ ਨਿਰਮਲਾ ਦੇ ਜੀਵਨ ਵਿੱਚ ਖੁਸ਼ੀ ਆ ਗਈ। ਪਰ ਰੂਪ ਅਜੇ ਵੀ ਆਪਣੇ ਵਪਾਰ ਤੇ ਸੱਤਾ ਦੀ ਖੇਡ ਵਿੱਚ ਲੱਗਿਆ ਹੋਇਆ ਸੀ। ਰੂਪ ਨੂੰ ਆਪਣੇ ਪੁੱਤਰ ਦੇ ਭਵਿੱਖ ਦੀ ਕੋਈ ਚਿੰਤਾ ਨਹੀਂ ਸੀ, ਕਿਉਂਕਿ ਉਹਨੂੰ ਯਕੀਨ ਸੀ ਕਿ ਉਹ ਆਪਣੇ ਪਿੱਛੇ ਇੰਨਾ ਧਨ ਛੱਡ ਜਾਵੇਗਾ ਕਿ ਸਿਧਾਰਥ ਦਾ ਜੀਵਨ ਆਰਾਮ ਨਾਲ ਬੀਤ ਜਾਵੇਗਾ। ਪਰ ਨਿਰਮਲਾ ਚਿੰਤਤ ਸੀ। ਉਹਨੂੰ ਮਹਿਸੂਸ ਹੋ ਰਿਹਾ ਸੀ ਕਿ ਰੂਪ ਦੇ ਪਾਪਾਂ ਦਾ ਪ੍ਰਭਾਵ ਉਸ ਦੇ ਪੁੱਤਰ ਦੇ ਜੀਵਨ ਤੇ ਪੈ ਸਕਦਾ। ਉਹ ਚਾਹੁੰਦੀ ਸੀ ਕਿ ਸਿਧਾਰਥ ਇੱਕ ਨੇਕ ਆਦਮੀ ਬਣੇ, ਪਰ ਰੂਪ ਦੀ ਛਾਇਆ ਤੋਂ ਉਹਨੂੰ ਬਾਹਰ ਕੱਢਣਾ ਆਸਾਨ ਨਹੀਂ ਸੀ। ਸਿਧਾਰਥ ਦਾ ਬਚਪਨ ਇੱਕ ਅਮੀਰ ਪਰਿਵਾਰ ਵਿੱਚ ਬੀਤਿਆ, ਪਰ ਆਪਣੇ ਪਿਤਾ ਦੀ ਕਠੋਰਤਾ ਤੇ ਲੋਭ ਤੋਂ ਅਣਜਾਣ ਨਹੀਂ ਸੀ। ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਹਨੇ ਆਪਣੇ ਪਿਤਾ ਦੀਆਂ ਕਰਤੂਤਾਂ ਤੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ। ਉਹ ਆਪਣੀ ਮਾਂ ਨੂੰ ਅਕਸਰ ਪੁੱਛਦਾ ਕਿ ਮਾਂ, ਪਿਤਾ ਜੀ ਹਮੇਸ਼ਾ ਗਰੀਬਾਂ ਤੋਂ ਉਹਨਾਂ ਦੀ ਜਾਇਦਾਦ ਕਿਉਂ ਖੋਹੰਦੇ ਨੇ? ਕੀ ਇਹ ਸਹੀ ਹੈ? ਨਿਰਮਲਾ ਨੇ ਉਸ ਨੂੰ ਸਮਝਾਇਆ ਕਿ ਪੁੱਤਰ, ਤੇਰੇ ਪਿਤਾ ਨੂੰ ਹਾਲੇ ਤੱਕ ਧਰਮ ਦਾ ਗਿਆਨ ਨਹੀਂ ਸੀ ਹੋਇਆ। ਉਹ ਪਾਪ ਤੇ ਪੁੰਨ ਦਾ ਫਰਕ ਨਹੀਂ ਸਮਝਦੇ, ਪਰ ਯਾਦ ਰੱਖੀਂ, ਅਸੀਂ ਜੋ ਵੀ ਕਰਮ ਕਰਦੇ ਹਾਂ ਉਹਦਾ ਫਲ ਜ਼ਰੂਰ ਮਿਲਦਾ।
ਸੱਚ ਤੇ ਧਰਮ ਦੇ ਰਾਹ ਤੇ ਚੱਲ ਕੇ ਹੀ ਸਾਨੂੰ ਸ਼ਾਂਤੀ ਮਿਲਦੀ ਹੈ। ਸਿਧਾਰਥ ਨੇ ਇਹ ਗੱਲ ਆਪਣੇ ਮਨ ਵਿੱਚ ਵਸਾ ਲਈ, ਪਰ ਉਸਨੇ ਕਦੇ ਵੀ ਆਪਣੇ ਪਿਤਾ ਨੂੰ ਕੁਝ ਕਹਿਣ ਦੀ ਹਿੰਮਤ ਨਾ ਕੀਤੀ। ਉਹਦਾ ਮਨ ਆਪਣੇ ਪਿਤਾ ਦੇ ਕਰਮਾਂ ਤੋਂ ਨਿਰਾਸ਼ ਰਹਿੰਦਾ ਸੀ, ਪਰ ਉਹ ਜਾਣਦਾ ਸੀ ਕਿ ਸਮਾਂ ਆਉਣ ਤੇ ਸੱਚਾਈ ਦਾ ਚਾਨਣ ਸਭ ਦੇ ਸਾਹਮਣੇ ਆਵੇਗਾ। ਜਿਵੇਂ-ਜਿਵੇਂ ਸਿਧਾਰਥ ਵੱਡਾ ਹੁੰਦਾ ਗਿਆ, ਉਹਦੀ ਜਗਿਆਸਾ ਤੇ ਵਿਚਾਰਸ਼ੀਲਤਾ ਵੀ ਵੱਧਦੀ ਗਈ। ਉਹ ਅਕਸਰ ਆਪਣੀ ਮਾਂ ਦੇ ਨਾਲ ਜੀਵਨ ਦੇ ਉਪਦੇਸ਼ ਤੇ ਕਰਮਾਂ ਦੇ ਫਲ ਬਾਰੇ ਸਵਾਲ ਜਵਾਬ ਪੁੱਛਦਾ ਰਹਿੰਦਾ ਤੇ ਸਿਧਾਰਥ ਨੂੰ ਸਮਝਾਉਂਦੀ ਉਹਦੀ ਮਾਂ ਉਹਨੂੰ ਦੱਸਦੀ ਕਿ ਇਹ ਧਾਰਮਿਕ ਮਾਨਤਾ ਨਹੀਂ, ਸਗੋਂ ਜੀਵਨ ਦੀ ਹਕੀਕਤ ਆ। ਉਹ ਸੋਚਦਾ ਸੀ ਕਿ ਜੇਕਰ ਮੇਰੇ ਪਿਤਾ ਵਰਗੇ ਧਨਾਢ ਤੇ ਸ਼ਕਤੀਸ਼ਾਲੀ ਵਿਅਕਤੀ ਨੂੰ ਵੀ ਆਪਣੇ ਪਾਪਾਂ ਦਾ ਫਲ ਭੁਗਤਣਾ ਪਵੇਗਾ, ਤਾਂ ਇਹਦਾ ਅਰਥ ਇਹ ਵੀ ਕਿ ਸੰਸਾਰ ਵਿੱਚ ਕੋਈ ਵੀ ਵਿਅਕਤੀ ਕਰਮਾਂ ਦੇ ਪ੍ਰਭਾਵ ਤੋਂ ਮੁਕਤ ਨਹੀਂ ਆ। ਇੱਕ ਦਿਨ ਸਿਧਾਰਥ ਨੇ ਆਪਣੇ ਪਿਤਾ ਨੂੰ ਸਵਾਲ ਕਰਨ ਦੀ ਹਿੰਮਤ ਕਰ ਲਈ। ਉਹ ਬੋਲਿਆ, ਪਿਤਾ ਜੀ, ਤੁਸੀਂ ਜੀਵਨ ਵਿੱਚ ਬਹੁਤ ਸੰਪਤੀ ਤੇ ਕਾਮਯਾਬੀ ਹਾਸਲ ਕੀਤੀ, ਪਰ ਕੀ ਤੁਸੀਂ ਇਹ ਸੋਚਿਆ ਵਾ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਲ ਮਕਸਦ ਕੀ ਆ? ਕੀ ਕਦੇ ਇਹੋ ਜਿਹਾ ਸਮਾਂ ਵੀ ਆਵੇਗਾ ਜਦੋਂ ਇਹ ਧਨ ਤੇ ਸ਼ਕਤੀ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖੇਗੀ? ਵਪਾਰੀ ਨੇ ਆਪਣੇ ਪੁੱਤਰ ਦੀ ਗੱਲ ਨੂੰ ਹਮੇਸ਼ਾ ਦੀ ਤਰ੍ਹਾਂ ਹਾਸੇ ਵਿੱਚ ਉਡਾ ਦਿੱਤਾ। ਉਹ ਬੋਲਿਆ, ਸਿਧਾਰਥ, ਤੂੰ ਹਾਲੇ ਛੋਟਾ ਏਂ ਤੇ ਜੀਵਨ ਦੇ ਬਾਰੇ ਜ਼ਿਆਦਾ ਨਹੀਂ ਜਾਣਦਾ। ਜੀਵਨ ਦੇ ਵਿੱਚ ਸਿਰਫ ਦੋ ਚੀਜ਼ਾਂ ਮਾਇਨੇ ਰੱਖਦੀਆਂ ਨੇ, ਧਨ ਤੇ ਤਾਕਤ। ਇਹਨਾਂ ਨਾਲ ਹੀ ਸਭ ਕੁਝ ਮਿਲਦਾ, ਤੇ ਜਦੋਂ ਤੇਰੇ ਕੋਲ ਇਹ ਦੋਵੇਂ ਹੋਣ ਤਾਂ ਬਾਕੀ ਸਭ ਕੁਝ ਫਜ਼ੂਲ ਆ। ਸਿਧਾਰਥ ਨੇ ਪਿਤਾ ਦੀ ਗੱਲ ਸੁਣ ਤਾਂ ਲਈ, ਪਰ ਉਸ ਨੂੰ ਇਸ ਗੱਲ ਨਾਲ ਸੰਤੁਸ਼ਟੀ ਨਹੀਂ ਹੋਈ। ਉਹਦਾ ਮਨ ਸੱਚ ਦੀ ਖੋਜ ਵਿੱਚ ਲੱਗਾ ਰਿਹਾ। ਉਹਦੀ ਜਗਿਆਸਾ ਵੱਧਦੀ ਗਈ। ਉਹਨੇ ਜੀਵਨ ਦੇ ਅਸਲੀ ਅਰਥ ਨੂੰ ਸਮਝਣ ਲਈ ਕਿਸੇ ਗਿਆਨੀ ਦੀ ਖੋਜ ਕਰਨ ਦਾ ਫੈਸਲਾ ਕੀਤਾ। ਇੱਕ ਦਿਨ ਪਿੰਡ ਦੇ ਬਾਹਰ ਉਹੀ ਮਹਾਤਮਾ ਫਿਰ ਤੋਂ ਆਏ। ਸਿਧਾਰਥ ਨੇ ਤੁਰੰਤ ਉਸ ਮਹਾਤਮਾ ਨੂੰ ਮਿਲਣ ਦਾ ਫੈਸਲਾ ਕੀਤਾ। ਉਹ ਮਹਾਤਮਾ ਦੇ ਕੋਲ ਗਿਆ, ਉਹਨਾਂ ਨੂੰ ਨਿਮਰਤਾ ਨਾਲ ਬੇਨਤੀ ਕੀਤੀ ਤੇ ਪੁੱਛਿਆ, ਹੇ ਮਹਾਤਮਾ, ਮੈਂ ਜੀਵਨ ਦੇ ਅਸਲੀ ਉਦੇਸ਼ ਤੇ ਪਾਪ ਪੁੰਨ ਦੇ ਫਲ ਬਾਰੇ ਜਾਣਨਾ ਚਾਹੁੰਦਾ। ਮੇਰੇ ਪਿਤਾ ਕਹਿੰਦੇ ਨੇ ਕਿ ਧਨ ਤੇ ਤਾਕਤ ਹੀ ਜੀਵਨ ਦਾ ਆਖਰੀ ਲਕਸ਼ ਹੈ, ਪਰ ਮੇਰੇ ਮਨ ਵਿੱਚ ਇਸ ਬਾਰੇ ਸ਼ੰਕਾ ਹੈ। ਕਿਰਪਾ ਕਰਕੇ ਮੈਨੂੰ ਸੱਚ ਦਾ ਰਾਹ ਦਿਖਾਓ। ਮਹਾਤਮਾ ਨੇ ਸਿਧਾਰਥ ਨੂੰ ਧਿਆਨ ਨਾਲ ਵੇਖਿਆ ਤੇ ਮੁਸਕਰਾਏ। ਉਹ ਬੋਲੇ, ਤੇਰੇ ਸਵਾਲ ਤੇਰੇ ਅੰਦਰਲੇ ਸੱਚ ਦੀ ਖੋਜ ਨੂੰ ਦਰਸਾਉਂਦੇ ਨੇ। ਪਾਪ ਤੇ ਪੁੰਨ ਦਾ ਫਲ ਜ਼ਰੂਰ ਮਿਲਦਾ, ਤੇ ਇਹ ਸਿਰਫ ਇਸ ਜੀਵਨ ਵਿੱਚ ਨਹੀਂ, ਸਗੋਂ ਕਈ ਜਨਮਾਂ ਤੱਕ ਚੱਲਦਾ ਹੈ। ਜੀਵਨ ਦਾ ਅਸਲੀ ਉਦੇਸ਼ ਆਤਮਿਕ ਸ਼ਾਂਤੀ ਤੇ ਮੁਕਤੀ ਦੀ ਪ੍ਰਾਪਤੀ ਹੈ।
ਨਾ ਕਿ ਧਨ ਤੇ ਸੱਤਾ ਦੀ ਖੋਜ। ਜੇ ਤੂੰ ਸੱਚਾ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਤਾਂ ਤੈਨੂੰ ਆਪਣੇ ਮਨ ਨੂੰ ਪਵਿੱਤਰ ਕਰਨਾ ਹੋਵੇਗਾ ਤੇ ਸਹੀ ਰਾਹ ਤੇ ਚੱਲਣਾ ਹੋਵੇਗਾ। ਸਿਧਾਰਥ ਨੇ ਮਹਾਤਮਾ ਦੀਆਂ ਗੱਲਾਂ ਨੂੰ ਗਹਿਰਾਈ ਨਾਲ ਸੁਣਿਆ ਤੇ ਮਹਿਸੂਸ ਕੀਤਾ ਕਿ ਉਹ ਸੱਚਾਈ ਵੱਲ ਵਧ ਰਿਹਾ ਹੈ, ਪਰ ਉਹਦੇ ਮਨ ਵਿੱਚ ਇਹ ਵੀ ਸਵਾਲ ਸੀ ਕਿ ਉਹ ਆਪਣੇ ਪਿਤਾ ਰੂਪ ਨੂੰ ਇਸ ਸੱਚ ਦੇ ਰਾਹ ਤੇ ਕਿਵੇਂ ਲਿਆ ਸਕਦਾ। ਸਮਾਂ ਬੀਤਦਾ ਗਿਆ, ਰੂਪ ਦਾ ਵਪਾਰਿਕ ਧੰਦਾ ਵੱਧਦਾ ਗਿਆ, ਪਰ ਨਾਲ ਹੀ ਉਸ ਦੇ ਅੰਦਰਲਾ ਡਰ ਵੱਧਦਾ ਗਿਆ। ਜਿਨ੍ਹਾਂ ਕਿਸਾਨਾਂ ਤੇ ਵਪਾਰੀਆਂ ਨਾਲ ਉਸਨੇ ਨਾਇਨਸਾਫੀ ਕੀਤੀ ਸੀ, ਉਹਨਾਂ ਦੇ ਕ੍ਰੋਧ ਤੇ ਸ਼ਰਾਪ ਨੇ ਉਸ ਦੇ ਮਨ ਨੂੰ ਵਿਚਲਿਤ ਕਰ ਦਿੱਤਾ, ਅਸ਼ਾਂਤ ਕਰ ਦਿੱਤਾ। ਹੁਣ ਹਰ ਰਾਤ ਉਹਨੂੰ ਡਰਾਉਣੇ ਸੁਪਨੇ ਆਉਂਦੇ ਸਨ, ਜਿਨ੍ਹਾਂ ਵਿੱਚ ਉਹ ਵੇਖਦਾ ਕਿ ਉਸ ਦੇ ਪਾਪ ਉਸ ਨੂੰ ਨਿਗਲ ਰਹੇ ਨੇ। ਇੱਕ ਰਾਤ ਵਪਾਰੀ ਨੇ ਸੁਪਨੇ ਵਿੱਚ ਦੇਖਿਆ ਕਿ ਉਹ ਇੱਕ ਗਹਿਰੇ ਹਨੇਰੇ ਵਿੱਚ ਡਿੱਗ ਰਿਹਾ ਏ ਤੇ ਚਾਰੇ ਪਾਸੇ ਉਸ ਨੂੰ ਕਿਸਾਨਾਂ ਤੇ ਵਪਾਰੀਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਨੇ, ਜੋ ਉਸ ਤੋਂ ਆਪਣੇ ਹੱਕ ਦਾ ਬਦਲਾ ਮੰਗ ਰਹੇ ਨੇ। ਉਹ ਪਸੀਨੇ ਵਿੱਚ ਡੁੱਬਿਆ ਹੋਇਆ ਜਾਗਿਆ, ਉਹਦੇ ਸਾਹ ਤੇਜ਼ ਹੋ ਗਏ। ਉਸ ਰਾਤ ਉਸ ਨੂੰ ਪਹਿਲੀ ਵਾਰ ਆਪਣੇ ਕਰਮਾਂ ਦਾ ਨਤੀਜਾ ਸਮਝ ਆਇਆ। ਉਹਨੂੰ ਮਹਿਸੂਸ ਹੋਇਆ ਕਿ ਜੋ ਕੁਝ ਉਹ ਕਰ ਰਿਹਾ, ਉਹ ਨਾ ਸਿਰਫ ਹੋਰਾਂ ਲਈ ਹਾਨੀਕਾਰਕ ਹੈ, ਸਗੋਂ ਉਹਦੇ ਆਪਣੇ ਜੀਵਨ ਲਈ ਵੀ ਤੇ ਆਪਣੇ ਪਰਿਵਾਰ ਲਈ ਵੀ ਤਬਾਹੀ ਲਿਆ ਰਿਹਾ ਹੈ। ਉਹ ਰੂਪ ਦੀ ਹਾਲਤ ਹੌਲੀ-ਹੌਲੀ ਖਰਾਬ ਹੋਣ ਲੱਗੀ, ਉਹਦੀ ਸਿਹਤ ਖਰਾਬ ਹੋਣ ਲੱਗੀ, ਉਹਨੂੰ ਮਾਨਸਿਕ ਪੀੜਾ ਮਹਿਸੂਸ ਹੋਣ ਲੱਗੀ। ਉਹਨੇ ਕਈ ਵੈਦ ਅਤੇ ਹਕੀਮਾਂ ਨੂੰ ਮਦਦ ਲਈ ਬੇਨਤੀ ਕੀਤੀ, ਪਰ ਕੋਈ ਵੀ ਉਹਦੀ ਹਾਲਤ ਨੂੰ ਠੀਕ ਨਹੀਂ ਕਰ ਸਕਿਆ। ਉਹ ਸਮਝ ਗਿਆ ਕਿ ਇਹ ਉਹਦੇ ਪਾਪਾਂ ਦਾ ਫਲ ਏ, ਪਰ ਹੁਣ ਉਸ ਨੂੰ ਇਹਨਾਂ ਪਾਪਾਂ ਤੋਂ ਛੁਟਕਾਰਾ ਪਾਉਣ ਲਈ ਕੋਈ ਰਾਹ ਨਹੀਂ ਸੀ ਲੱਭ ਰਿਹਾ। ਇੱਕ ਦਿਨ ਜਦੋਂ ਰੂਪ ਦੀ ਹਾਲਤ ਹੋਰ ਵੀ ਵਿਗੜ ਗਈ ਤਾਂ ਉਹਨੇ ਫੈਸਲਾ ਕੀਤਾ ਕਿ ਉਹ ਵੀ ਉਸ ਮਹਾਤਮਾ ਨੂੰ ਮਿਲੇਗਾ, ਕਿਉਂਕਿ ਹੁਣ ਉਸ ਨੂੰ ਇਹ ਪਤਾ ਸੀ ਕਿ ਉਹਦੇ ਕੋਲ ਸਮਾਂ ਘੱਟ ਆ। ਰੂਪ ਮਹਾਤਮਾ ਦੇ ਕੋਲ ਗਿਆ ਤੇ ਆਪਣੇ ਪਾਪਾਂ ਦੇ ਬਾਰੇ ਖੁੱਲ੍ਹ ਕੇ ਦੱਸਿਆ। ਉਹਨੇ ਪੁੱਛਿਆ, ਹੇ ਮਹਾਤਮਾ, ਕੀ ਮੇਰੇ ਪਾਪਾਂ ਦੀ ਕੋਈ ਮੁਆਫੀ ਹੈ? ਕੀ ਮੈਨੂੰ ਮੁਕਤੀ ਮਿਲ ਸਕਦੀ? ਮਹਾਤਮਾ ਨੇ ਸ਼ਾਂਤੀ ਨਾਲ ਕਿਹਾ, ਹਰ ਵਿਅਕਤੀ ਨੂੰ ਕਰਮਾਂ ਦਾ ਫਲ ਭੁਗਤਣਾ ਪੈਂਦਾ, ਪਰ ਮੁਆਫੀ ਤੇ ਆਤਮ ਸ਼ੁੱਧੀ ਰਾਹੀਂ ਤੂੰ ਆਪਣੇ ਪਾਪਾਂ ਤੋਂ ਮੁਕਤੀ ਪਾ ਸਕਦਾ। ਤੈਨੂੰ ਆਪਣੇ ਜੀਵਨ ਵਿੱਚ ਕੀਤੇ ਗਲਤ ਕੰਮਾਂ ਤੋਂ ਤੋਬਾ ਕਰਨੀ ਹੋਵੇਗੀ ਤੇ ਸੱਚ ਤੇ ਧਰਮ ਦੇ ਰਾਹ ਤੇ ਚੱਲਣਾ ਹੋਵੇਗਾ। ਸਿਰਫ ਤਦ ਹੀ ਤੈਨੂੰ ਸ਼ਾਂਤੀ ਤੇ ਮੁਕਤੀ ਦੀ ਪ੍ਰਾਪਤੀ ਹੋ ਸਕਦੀ ਹੈ। ਮਹਾਤਮਾ ਦੀਆਂ ਗੱਲਾਂ ਸੁਣ ਕੇ ਵਪਾਰੀ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੱਚੇ ਦਿਲ ਨਾਲ ਪਛਤਾਵਾ ਕੀਤਾ। ਉਹਨੇ ਆਪਣੀ ਸਾਰੀ ਸੰਪਤੀ ਗਰੀਬਾਂ ਤੇ ਜ਼ਰੂਰਤਮੰਦਾਂ ਵਿੱਚ ਵੰਡ ਦਿੱਤੀ ਤੇ ਉਹਨਾਂ ਕਿਸਾਨਾਂ ਕੋਲੋਂ ਮਾਫੀ ਮੰਗਣ ਗਿਆ ਜਿਨ੍ਹਾਂ ਦੇ ਉੱਪਰ ਉਸਨੇ ਤਸ਼ੱਦਦ ਕੀਤਾ ਸੀ। ਉਹਨੇ ਆਪਣੀ ਬਾਕੀ ਜ਼ਿੰਦਗੀ ਉਸ ਮਹਾਤਮਾ ਦੇ ਉਪਦੇਸ਼ਾਂ ਦਾ ਪਾਲਣ ਕਰਦਿਆਂ ਬਿਤਾਈ। ਵਪਾਰੀ ਦੀ ਇਸ ਆਪ ਬੀਤੀ ਤੋਂ ਉਹਦੇ ਬੇਟੇ ਸਿਧਾਰਥ ਨੂੰ ਇੱਕ ਡੂੰਘਾ ਸਬਕ ਮਿਲਿਆ। ਉਹਨੇ ਵੇਖਿਆ ਕਿ ਕਿਵੇਂ ਉਸ ਦਾ ਪਿਤਾ, ਜੋ ਕਦੇ ਸਿਰਫ ਧਨ ਤੇ ਸ਼ਕਤੀ ਦੇ ਪਿੱਛੇ ਭੱਜਦਾ ਸੀ, ਹੁਣ ਸੱਚ ਤੇ ਧਰਮ ਦੇ ਰਾਹ ਤੇ ਚੱਲ ਪਿਆ ਏ। ਸਿਧਾਰਥ ਨੇ ਫੈਸਲਾ ਕੀਤਾ ਕਿ ਉਹ ਵੀ ਆਪਣੇ ਜੀਵਨ ਨੂੰ ਸੱਚ ਦੀ ਖੋਜ ਲਈ ਸਮਰਪਿਤ ਕਰੇਗਾ। ਉਸ ਮਹਾਤਮਾ ਦਾ ਉਹ ਚੇਲਾ ਬਣ ਗਿਆ ਤੇ ਆਪਣੇ ਜੀਵਨ ਵਿੱਚ ਧਰਮ, ਸੱਚ ਤੇ ਦਇਆ ਦੇ ਸਿਧਾਂਤਾਂ ਦਾ ਪਾਲਣ ਕਰਨ ਲੱਗਾ। ਉਸਨੇ ਨਿਸ਼ਚੈ ਕੀਤਾ ਕਿ ਉਹ ਆਪਣੇ ਪਿਤਾ ਦੀਆਂ ਗਲਤੀਆਂ ਨੂੰ ਨਹੀਂ ਦੁਹਰਾਵੇਗਾ ਤੇ ਸਮਾਜ ਦੀ ਸੇਵਾ ਵਿੱਚ ਆਪਣੀ ਜ਼ਿੰਦਗੀ ਸਮਰਪਿਤ ਕਰੇਗਾ। ਸੋ ਇਸ ਕਹਾਣੀ ਦਾ ਡੂੰਘਾ ਅਰਥ ਨਿਕਲਦਾ ਏ, ਸਾਨੂੰ ਡੂੰਘਾ ਸਬਕ ਮਿਲਦਾ ਏ ਕਿ ਮਨੁੱਖ ਦੇ ਕਰਮਾਂ ਦਾ ਫਲ ਉਸ ਦੇ ਸਾਹਮਣੇ ਜ਼ਰੂਰ ਆਉਂਦਾ। ਅਸੀਂ ਕਿੰਨਾ ਵੀ ਧਨ ਕਮਾ ਲਈਏ ਜਾਂ ਤਾਕਤ ਹਾਸਲ ਕਰ ਲਈਏ, ਪਰ ਜੇ ਕਰਮ ਸਾਡੇ ਠੀਕ ਨਹੀਂ ਤਾਂ ਅੰਦਰੋਂ ਖੋਖਲਾਪਣ ਤੇ ਪਛਤਾਵਾ ਸਾਡਾ ਕਦੇ ਵੀ ਪਿੱਛਾ ਨਹੀਂ ਛੱਡਦਾ। ਸੱਚ ਤੇ ਧਰਮ ਦੇ ਰਾਹ ਤੇ ਚੱਲਣ ਨਾਲ ਸਾਨੂੰ ਅਸਲ ਸ਼ਾਂਤੀ ਤੇ ਸੰਤੁਸ਼ਟੀ ਮਿਲ ਸਕਦੀ। ਜਿਸ ਵਿਅਕਤੀ ਨੇ ਆਪਣੀ ਜ਼ਿੰਦਗੀ ਵਿੱਚ ਲਾਭ ਤੇ ਨੁਕਸਾਨ ਦੀ ਗਿਣਤੀ ਤੋਂ ਬਾਹਰ ਦੇਖਿਆ, ਉਹਨੂੰ ਇਹ ਸਮਝ ਆ ਗਈ ਕਿ ਜ਼ਿੰਦਗੀ ਦਾ ਅਸਲੀ ਮਕਸਦ ਆਤਮਿਕ ਉਚਾਈ ਤੇ ਆਦਰਸ਼ਿਕ ਜੀਵਨ ਵਸਾਉਣ ਵਿੱਚ ਹੈ। ਅੱਜ ਦੀ ਇਸ ਕਹਾਣੀ ਵਿੱਚ ਰੂਪ ਵਪਾਰੀ ਨੇ ਆਪਣੇ ਪਾਪਾਂ ਦਾ ਪਛਤਾਵਾ ਕਰਕੇ ਜੀਵਨ ਦਾ ਅਸਲ ਮਤਲਬ ਸਮਝਿਆ। ਉਸ ਦਾ ਬੇਟਾ ਸਿਧਾਰਥ, ਜਿਸ ਨੇ ਬਚਪਨ ਵਿੱਚ ਆਪਣੇ ਪਿਤਾ ਦੇ ਕਰਮਾਂ ਨੂੰ ਵੇਖ ਕੇ ਸਵਾਲ ਕੀਤੇ, ਇੱਕ ਦਿਨ ਆਪਣੇ ਜੀਵਨ ਦਾ ਨਵਾਂ ਰਾਹ ਚੁਣ ਲਿਆ। ਇਹ ਸਬਕ ਸਾਡੇ ਲਈ ਵੀ ਆ ਕਿ ਲੋਭ ਤੇ ਧਨ ਦੀ ਚਾਹ ਵਿੱਚ ਸੱਚ ਤੋਂ ਕਦੇ ਪਿੱਛੇ ਨਾ ਹਟੋ, ਕਿਉਂਕਿ ਆਖਰ ਵਿੱਚ ਧਰਮ ਦੇ ਰਾਹ ਤੇ ਚੱਲ ਕੇ ਹੀ ਅਸੀਂ ਅਸਲ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਸੋ ਮੈਨੂੰ ਉਮੀਦ ਆ ਜੀ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਸ ਕਹਾਣੀ ਵਿੱਚ ਲਈ ਹੋਈ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਲਾਗੂ ਕਰੋਗੇ। ਸੋ ਮੈਂ ਇਸ ਤਰ੍ਹਾਂ ਦੀ ਕੰਮ ਦੀ ਕਿੱਸੇ ਤੇ ਕਹਾਣੀਆਂ ਤੇ sakhiyaan ਤੁਹਾਡੇ ਲਈ ਲੈ ਕੇ ਆਉਂਦੀ ਰਵਾਂਗੀ। ਤੇ ਤੁਸੀਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਕਹਾਣੀ ਨੂੰ ਤੇ ਅੱਜ ਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਫਿਰ ਮਿਲਦੇ ਹਾਂ, ਰੱਬ ਰਾਖਾ।